ਹੋਈ ਗੋਲੇਬਾਰੀ ਵਿੱਚ ਕਈ ਪਰਿਵਾਰ ਇਸ ਦੀ ਲਪੇਟ ਵਿੱਚ ਆਏ ਨੇ। ਜਿੱਥੇ ਕਈ ਮਾਵਾਂ ਦੇ ਪੁੱਤਰ ਚਲੇ ਗਏ, ਉੱਥੇ ਹੀ ਇਹਨਾਂ ਵਿੱਚੋਂ ਇੱਕ ਸਨ ਬੀਬੀ ਬਲਵਿੰਦਰ ਕੌਰ, ਜਿਨ੍ਹਾਂ ਦੀ ਪੂੰਛ ਦੇ ਪਿੰਡ ਮਾਨਕੋਟ ਵਿੱਚ ਗੋਲੀਬਾਰੀ ਦੌਰਾਨ ਜਾਨ ਚਲੀ ਗਈ।
ਅੰਦਰ ਬੈਠੇ ਸੈਂਟਰਲੇ ਦਰਵਾਜ਼ੇ 'ਚ ਸਾਰੇ ਬੈਠੇ ਹੋਏ ਸੀ। ਮੇਰੀ ਘਰ ਵਾਲੀ ਤੇ ਮੇਰੀ ਛੋਟੀ ਬੱਚੀ ਜਿਹੜੀ ਹੈ, ਉਹ ਦੋਏ ਦਰਵਾਜ਼ੇ ਦੇ ਵਿੱਚ ਖਲੋਤੇ ਹੋਏ ਸੀ ਸੈਂਟਰ ਦੇ ਵਿੱਚ ਹੀ। ਇੰਨੀ ਦੇਰ ਹੀ ਸਾਡੇ ਘਰ ਦੇ ਪਿੱਛੇ ਆ ਕੇ ਬੰਬ ਫਟਦਾ ਹੈ। ਬੰਬ ਜਿੰਨੀ ਦੇਰ ਫਟਦਾ ਹੈ ਤੇ ਉਸ ਨਾਲ ਕੀ ਹੁੰਦਾ ਕਿ ਉਹਦਾ ਸਪਲੈਂਡਰ ਇੱਕ ਛੋਟਾ ਨਿਕਲ ਕੇ ਆਂਦਾ ਹੈ। ਉਹ ਆ ਕੇ ਮੇਰੀ ਘਰ ਵਾਲੀ ਨੂੰ ਲੱਗਦਾ ਇੱਥੇ ਸਿਰ ਦੇ ਵਿੱਚ, ਤੇ ਉਹਨਾਂ ਔਨ the spot he death ਹੋ ਜਾਂਦੀ। ਐਂਬੂਲੈਂਸ ਆਈ ਹੈ, ਲੇਕਿਨ ਜਿਹੜੀ ਮੇਰੀ ਘਰ ਵਾਲੀ ਹੈ, ਉਸਦੀ ਔਨ ਸਪੋਟ ਡੈਥ ਹੋ ਗਈ ਸੀ। ਅਸੀਂ ਉਹਨਾਂ ਨੂੰ ਹਸਪੀਟਲ ਖੜ ਨਹੀਂ ਸਕੇ। ਛੋਟੀ ਬੱਚੀ ਜਿਹੜੀ ਮੇਰੀ ਜ਼ਖਮੀ ਹੋਈ ਸੀ, ਫਿਰ ਅਸਾਂ ਮਜਬੂਰੀ ਫਿਰ ਛੋਟੀ ਬੱਚੀ ਨੂੰ ਜਿਹੜੀ ਸ਼ੈਲਿੰਗ ਦੇ ਵਿੱਚ ਹੀ ਜਿਹੜੇ ਅਸੀਂ ਹਸਪੀਟਲ, ਮੈਂਡਰ ਹਸਪੀਟਲ ਦੇ ਵਿੱਚ ਅਸਾਂ ਨੇ ਉਹਨਾਂ ਨੂੰ ਦਾਖਲ ਕੀਤਾ।
ਇੱਕ ਗੋਲਾ ਸਾਡੇ ਘਰ ਦੇ ਪਿੱਛੇ ਫਟਿਆ ਤੇ ਉਹ ਜੈਸਾ ਸਪਲੈਂਡਰ ਆਇਆ, ਸਿੱਧਾ ਉਹਨਾਂ ਦੇ ਲੱਗ ਗਿਆ ਤੇ ਉਹ ਔਨ ਸਪੋਟ ਡੈਥ ਹੋ ਗਈ। ਤੇ ਉੱਥੋਂ ਲੱਗ ਕੇ ਮੇਰੀ ਛੋਟੀ ਭੈਣ ਨੂੰ ਲੱਗ ਗਈ ਤੇ ਉਹਨਾਂ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਸੀ, ਖੂਨ ਬਲੱਡ ਵੀ ਜ਼ਿਆਦਾ ਵਹਿਆ ਸੀ ਤੇ ਉਹ ਐਂਬੂਲੈਂਸ ਨੂੰ ਫੋਨ ਕੀਤਾ ਤਾਂ ਉਹ ਆ ਗਏ ਤੇ ਹਸਪੀਟਲ ਲੈ ਗਏ ਸੀ।
ਬੀਬੀ ਬਲਜਿੰਦਰ ਕੌਰ ਪਿੱਛੇ ਦੋ ਕੁੜੀਆਂ ਤੇ ਇੱਕ ਮੁੰਡਾ ਛੱਡ ਗਏ ਨੇ। ਇਹ ਬੱਚੇ ਆਪਣੇ ਨਾਨਕੇ ਰਹਿੰਦੇ ਨੇ ਤੇ ਉਹਨਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਇਹਨਾਂ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਸਿੱਖਸ ਆਫ ਅਮਰੀਕਾ ਦੇ ਵੱਲੋਂ ਦੋਨਾਂ ਬੱਚੀਆਂ ਨੂੰ 50-50 ਹਜ਼ਾਰ ਰੁਪਏ ਦੇ ਚੈੱਕ ਦਿੱਤੇ ਗਏ। ਨਾਲ ਹੀ ਪਰਿਵਾਰ ਦੀ ਔਖੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੀ ਮਦਦ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ।
ਮੇਰਾ ਨਾਮ ਕਾਲਾ ਸਿੰਘ ਹੈ ਜੀ। ਮੇਰੀ ਵਾਈਫ ਦਾ ਨਾਮ ਬਲਵਿੰਦਰ ਕੌਰ ਹੈ ਜੀ। ਜੀ ਸਰ, ਰਾਤ ਨੂੰ 7 ਤਰੀਕ ਰਾਤ ਨੂੰ 1 ਵਜੇ ਅਸੀਂ ਲੇਟੇ ਹੋਏ ਸੀ। ਜੀ। ਸਾਨੂੰ ਮੇਰੀ ਘਰ ਵਾਲੀ ਨੇ ਮੈਨੂੰ ਉਠਾਇਆ ਜੀ, ਇਹ ਉੱਠੋ ਕਿ ਬਾਹਰ ਗੋਲਾ ਬਾਰੂਦ ਸ਼ੁਰੂ ਹੋ ਗਿਆ ਹੈ। ਅਸੀਂ ਕਿਸੇ ਸੇਫ ਜਗ੍ਹਾ ਚਲੀਏ, ਕਿਉਂਕਿ ਸਾਡਾ ਮਕਾਨ ਜਿਹੜਾ ਉਹ ਕੱਚਾ ਸੀ, ਟੀਨ ਵਾਲੀ ਛੱਤ ਸੀ। ਅੱਛਾ ਜੀ। ਇਸ ਕਰਕੇ ਅਸਾਂ ਨੇ ਕੀ ਕੀਤਾ ਕਿ ਅਸਾਂ ਨੇ ਉੱਥੋਂ ਸਾਰੇ ਬੱਚੇ ਲਏ। ਅਸਾਂ ਨੇ ਬੱਚੇ ਲੈ ਕੇ ਥੋੜ੍ਹੀ ਦੂਰ ਉਹਨਾਂ ਦਾ ਨਾਨਕਾ ਘਰ ਹੈ, ਮੇਰੀ ਘਰ ਵਾਲੀ ਦਾ ਨਾਨਕਾ ਘਰ ਹੈ ਥੋੜ੍ਹੀ ਦੇਰ ਜੀ, ਅਸੀਂ ਉੱਥੇ ਚਲੇ ਗਏ ਹਾਂ। ਤੇ ਤਕਰੀਬਨ ਘਰੋਂ 1 ਵਜੇ ਅਸੀਂ ਗਏ ਸੀ। 10 ਇੱਕ ਮਿੰਟ ਅਸੀਂ ਉੱਥੇ ਬੈਠੇ, ਪਾਣੀ ਸ਼ਾਣੀ ਪੀਤਾ, ਨਾਨਕਾ ਸਾਰਾ ਉੱਠ ਗਿਆ। ਉਹਨਾਂ ਆਖਿਆ, "ਕੀ ਹੋ ਗਿਆ?" ਅਈਆਂ ਅਸਾਂ ਦੱਸੀ ਕਹਾਣੀ ਕਿ ਗੋਲਾ ਬਾਰੂਦ। ਨਾਨਕਿਆਂ ਨੇ ਸਾਨੂੰ ਅੰਦਰ ਬਿਠਾ ਲਿਆ। ਅੰਦਰ ਬੈਠੇ ਸੈਂਟਰਲੇ ਦਰਵਾਜ਼ੇ 'ਚ ਸਾਰੇ ਬੈਠੇ ਹੋਏ ਸੀ। ਮੇਰੀ ਘਰ ਵਾਲੀ ਤੇ ਮੇਰੀ ਛੋਟੀ ਬੱਚੀ ਜਿਹੜੀ ਹੈ, ਉਹ ਦੋਏ ਦਰਵਾਜ਼ੇ ਦੇ ਵਿੱਚ ਖਲੋਤੇ ਹੋਏ ਸੀ ਸੈਂਟਰ ਦੇ ਵਿੱਚ ਹੀ। ਇੰਨੀ ਦੇਰ ਹੀ ਸਾਡੇ ਘਰ ਦੇ ਪਿੱਛੇ ਆ ਕੇ ਬੰਬ ਫਟਦਾ ਹੈ। ਬੰਬ ਜਿੰਨੀ ਦੇਰ ਫਟਦਾ ਹੈ ਤੇ ਉਸ ਨਾਲ ਕੀ ਹੁੰਦਾ ਕਿ ਉਹਦਾ ਸਪਲੈਂਡਰ ਇੱਕ ਛੋਟਾ ਨਿਕਲ ਕੇ ਆਂਦਾ ਹੈ। ਉਹ ਆ ਕੇ ਮੇਰੀ ਘਰ ਵਾਲੀ ਨੂੰ ਲੱਗਦਾ ਇੱਥੇ ਸਿਰ ਦੇ ਵਿੱਚ, ਤੇ ਉਹਨਾਂ ਔਨ the spot he death ਹੋ ਜਾਂਦੀ।
ਤੇ ਆਪਣਾ ਭਾਜੀ, ਇਹ ਜਦੋਂ ਇਹ ਹਾਦਸਾ ਜਦੋਂ ਇਹ ਹੋਇਆ, ਜਦੋਂ 1 ਵਜੇ ਦਾ ਤੁਸੀਂ ਟਾਈਮ ਦੱਸਦੇ ਪਏ ਹੈਗੇ ਆ, ਤੇ ਮੌਕੇ ਤੇ ਕੋਈ ਇੱਥੇ ਪੁਲਿਸ ਅਧਿਕਾਰੀ ਜਾਂ ਕੋਈ ਹੋਰ ਕੋਈ ਇੱਥੇ ਪਹੁੰਚਿਆ?
ਜੀ ਹਾਂ, ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਜਿਹੜਾ ਉਹ ਸ਼ੈਲਿੰਗ ਬੜੀ ਹੋ ਰਹੀ ਸੀ ਉੱਥੇ, ਉਸ ਕਾਰਨ ਕਿ ਸਾਨੂੰ ਐਂਬੂਲੈਂਸ ਜਿਹੜੀ ਆ ਗਈ ਸੀ। ਐਂਬੂਲੈਂਸ ਆਈ ਹੈ, ਲੇਕਿਨ ਜਿਹੜੀ ਮੇਰੀ ਘਰ ਵਾਲੀ ਹੈ, ਉਸਦੀ ਔਨ ਸਪੋਟ ਡੈਥ ਹੋ ਗਈ ਸੀ। ਅਸੀਂ ਉਹਨਾਂ ਨੂੰ ਹਸਪੀਟਲ ਖੜ ਨਹੀਂ ਸਕੇ।
ਛੋਟੀ ਬੱਚੀ ਜਿਹੜੀ ਮੇਰੀ ਜ਼ਖਮੀ ਹੋਈ ਸੀ, ਫਿਰ ਅਸਾਂ ਮਜਬੂਰੀ ਫਿਰ ਛੋਟੀ ਬੱਚੀ ਨੂੰ ਜਿਹੜੀ ਸ਼ੈਲਿੰਗ ਦੇ ਵਿੱਚ ਹੀ ਜਿਹੜੇ ਅਸੀਂ ਹਸਪੀਟਲ, ਮੈਂਡਰ ਹਸਪੀਟਲ ਦੇ ਵਿੱਚ ਅਸਾਂ ਨੇ ਉਹਨਾਂ ਨੂੰ ਦਾਖਲ ਕੀਤਾ ਜੀ। ਉਹਨੂੰ ਵੀ ਸੱਟਾਂ ਲੱਗੀਆਂ ਨੇ, ਲੱਤ ਬੜੀ ਜ਼ਖਮੀ ਹੋਈ ਸੀ। ਉਹ ਵੀ 10-20 ਦਿਨ ਤੋਂ ਉਹ ਆਪਣੇ ਪੈਰਾਂ 'ਪਰ ਟੁਰ ਨਹੀਂ ਸਕੀ। ਅਸੀਂ ਉਹਨੂੰ ਜਿੱਧਰ ਵੀ ਕਿਤੇ ਵਾਸ਼ਰੂਮ ਖੜਨਾ ਹੁੰਦਾ ਸੀ, ਉਹਨੂੰ ਅਸੀਂ ਹੱਥਾਂ ਪਰ ਹੀ ਚੁੱਕ ਕੇ ਖੜਨੇ ਸਾਂ। ਤੇ ਬਾਕੀ ਹੁਣ ਥੋੜ੍ਹੀ ਵਾਹਿਗੁਰੂ ਦੀ ਕਿਰਪਾ ਕਿ ਥੋੜ੍ਹੀ ਜਿਹੀ ਆਪਣਾ ਥੋੜ੍ਹਾ ਥੋੜ੍ਹਾ ਪੈਰ ਜਿਹੜਾ ਹੁਣ ਪਾਉਣਾ ਸ਼ੁਰੂ
ਜੀ। ਤੇ ਆਪਣਾ ਸਰ, ਇੱਕ ਗੱਲ ਤੁਹਾਨੂੰ ਹੋਰ ਪੁੱਛਾਂਗਾ, ਜਿਵੇਂ ਕਿ ਹੈ ਜਿਹੜਾ 7 ਤਰੀਕ ਨੂੰ ਜਿਹੜਾ ਗੋਲਾਬਾਰੀ ਜਿਹੜੀ ਇੱਥੇ ਹੋਈ ਹੈਗੀ ਸੀ, ਤੇ ਸਰਕਾਰਾਂ ਨੇ ਤੁਹਾਡਾ ਕੋਈ ਸਾਥ ਦਿੱਤਾ ਤੁਹਾਡਾ ਕੋਈ?
ਜੀ, ਆਈਆਂ ਨੇ, ਸਰਕਾਰਾਂ ਵੀ ਆਈਆਂ ਨੇ। ਸਰਕਾਰ ਨੇ ਮਦਦ ਕਰਨ ਦਾ ਐਲਾਨ ਵੀ ਕੀਤਾ ਹੈ ਜੀ। ਬਾਕੀ ਇੱਕ ਨੌਕਰੀ ਦਾ ਐਲਾਨ ਕੀਤਾ ਹੈ, ਲੇਕਿਨ ਜਿਹੜੀ ਜਾਨ ਗਈ ਹੈ ਉਹਦੀ ਕੀਮਤ ਤੇ ਨਹੀਂ ਨਾ ਕੋਈ ਲਾ ਸਕਦਾ। ਉਹਦੀ ਕੀਮਤ ਕੋਈ ਨਹੀਂ ਲਾ ਸਕਦਾ, ਲੇਕਿਨ ਫਿਰ ਵੀ ਹੌਸਲੇ ਸੇ ਉਹਨਾਂ ਨੇ ਥੋੜ੍ਹਾ ਬਹੁਤਾ ਜਿਹੜਾ ਕੋਈ ਕੀਤਾ ਹੈ, ਨੌਕਰੀ ਦਾ ਵੀ ਉਹਨਾਂ ਨੇ ਆਖਿਆ।
ਜੀ। ਸਰ, ਅੱਜ ਤੁਹਾਡੇ ਇੱਥੇ ਆਪਣਾ ਸਿੱਖਸ ਆਫ ਅਮਰੀਕਾ ਇੱਥੇ ਪਹੁੰਚੀ ਹੈਗੀ ਹੈ ਤੇ ਤੁਹਾਨੂੰ 1 ਲੱਖ ਰੁਪਏ ਦਾ ਤੁਹਾਨੂੰ ਚੈੱਕ ਦੇਣ ਜਾ ਰਹੇ ਹੈਗਾ, ਉਹ ਕੀ ਕਹਿਣਾ ਚਾਹੋਗੇ ਸਿੱਖਸ ਆਫ ਅਮਰੀਕਾ ਨੂੰ?
ਸਰ, ਮੈਂ ਸਭ ਤੋਂ ਪਹਿਲੇ ਤੁਸਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਆਏ ਹੋ ਸੁਣ ਕੇ ਇਤਨੀ ਦੂਰੋਂ, ਨਹੀਂ ਤੇ ਕੌਣ ਹੈ ਜਿਹੜਾ ਕਿਸੇ ਸੇ ਇੰਨੀ ਦੂਰੋਂ ਆ ਕੇ ਕਿਸੇ ਨੂੰ ਜਾ ਕੇ ਦੇਖਦਾ ਹੋਵੇ। ਔਰ ਸਾਡਾ ਇੱਕ ਇਹ ਕੋਨਾ ਜਿਹੜਾ ਬਾਰਡਰ ਦਾ ਕੋਨਾ ਹੈ, ਸਾਡਾ ਜਿਹੜਾ ਇਹ ਮਨਕੋਟ ਹੈ, ਸਭ ਤੋਂ ਬਾਰਡਰ ਦਾ ਕੋਨਾ ਹੈ, ਔਰ ਇਸ ਕੋਨੇ 'ਚ ਹਾਲੇ ਤੱਕ ਨਹੀਂ ਕਿਸੇ ਨੂੰ ਪਤਾ ਕਿ ਇੱਥੇ ਵੀ ਕੋਈ ਸਿੱਖ ਰਹਿੰਦੇ ਨੇ। 500 ਸਾਡੀ ਜਿਹੜੀ ਹੈ, 500 ਆਬਾਦੀ ਜਿਹੜੀ ਉੱਥੇ ਸਿੱਖਾਂ ਦੀ। 100 ਘਰ ਹੈ ਸਾਡਾ ਤੇ 500 ਆਬਾਦੀ ਸਾਡੀ ਸਿੱਖਾਂ ਦੀ ਆ। ਇੱਥੇ ਕਿਸੇ ਨੂੰ ਨਹੀਂ ਪਤਾ ਕਿ ਉਸ ਕੋਨੇ 'ਚ ਵੀ ਕੋਈ ਸਿੱਖ ਰਹਿੰਦੇ ਨੇ, ਨਹੀਂ ਰਹਿੰਦੇ।
ਤੇ ਹੁਣ ਮੰਗ ਕੀ ਕਰਦੇ ਹੈਗੇ? ਤੁਹਾਨੂੰ ਸਿੱਖਸ ਆਫ ਅਮਰੀਕਾ ਨੇ ਬੜਾ ਸਾਥ ਦਿੱਤਾ ਤੁਹਾਡਾ।
ਜੀ ਸਰ, ਬਸ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਆ ਕੇ ਸਾਨੂੰ ਗਰੀਬਾਂ ਨੂੰ ਇੱਥੇ ਆ ਕੇ ਦੇਖਿਆ ਹੋਵੇ।
ਜਸਪ੍ਰੀਤ ਕੌਰ।
ਬੇਟਾ, ਕਿਵੇਂ ਅੱਜ ਬੜਾ ਦੁੱਖ ਦੀ ਗੱਲ ਹੈਗੀ ਹੈ, ਤੁਹਾਡੇ ਮਦਰ ਚਲੇ ਗਏ, ਤੁਸੀਂ ਛੋਟੇ ਜਿਹੇ ਹੈਗੇ ਹੋ ਔਰ ਤੁਹਾਡੀ ਛੋਟੀ ਗੁੜੀਆ ਵੀ, ਉਹਦੇ ਵੀ ਸੱਟ ਚੋਟ ਲੱਗੀ ਹੈਗੀ ਹੈ, ਤੇ ਜਿਵੇਂ ਰਾਤ ਦਾ ਟਾਈਮ ਹੈਗਾ ਸੀ, ਜਿਵੇਂ ਬੰਬ, ਜਿਵੇਂ ਗੋਲਾਬਾਰੀ ਹੋਈ ਹੈਗੀ, ਕੀ ਕਹਿਣਾ ਚਾਹੋਗੇ ਬੇਟਾ?
ਰਾਤ ਨੂੰ ਅਸੀਂ ਲੇਟੇ ਦੇ ਸਾਂ, ਮੰਮਾ ਨੇ ਉਠਾਇਆ ਕਿ ਬਾਹਰ ਫਾਇਰਿੰਗ ਚੱਲ ਰਹੀ ਹੈ ਤੇ ਅਸੀਂ ਸਾਰੇ ਉੱਠੇ ਹਾਂ। ਤੇ ਫਿਰ 1 ਵਜੇ ਦਾ ਟਾਈਮ ਸੀ, ਸਾਰੇ ਚਲੇ ਗਏ ਉਹਨਾਂ ਦੇ ਨਾਨਕੇ। ਤੇ 10-15 ਮਿੰਟ ਬੈਠੇ ਤੇ ਇੱਕ ਗੋਲਾ ਸਾਡੇ ਘਰ ਦੇ ਪਿੱਛੇ ਫਟਿਆ ਤੇ ਉਹ ਜੈਸਾ ਸਪਲੈਂਡਰ ਆਇਆ, ਸਿੱਧਾ ਉਹਨਾਂ ਦੇ ਲੱਗ ਗਿਆ ਤੇ ਉਹ ਔਨ ਸਪੋਟ ਡੈਥ ਹੋ ਗਈ। ਤੇ ਉੱਥੋਂ ਲੱਗ ਕੇ ਮੇਰੀ ਛੋਟੀ ਭੈਣ ਨੂੰ ਲੱਗ ਗਈ ਤੇ ਉਹਨਾਂ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਸੀ, ਖੂਨ ਬਲੱਡ ਵੀ ਜ਼ਿਆਦਾ ਵਹਿਆ ਸੀ ਤੇ ਉਹ ਐਂਬੂਲੈਂਸ ਨੂੰ ਫੋਨ ਕੀਤਾ ਤਾਂ ਉਹ ਆ ਗਏ ਤੇ ਹਸਪੀਟਲ ਲੈ ਗਏ ਸੀ। ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ ਜੋ ਇਤਨੀ ਦੂਰੋਂ ਸਾਡੇ ਨਾਲ ਮਿਲਣ ਤੀ ਆਏ, ਸਾਡੀ ਇਤਨੀ ਕਰਨ ਤੀ ਆਏ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।